ਬੱਦਲ ਵੀ ਬੋਲਣ ਲਾਤਾ।
ਬੱਦਲ ਤਾਂ ਜਦ ਵੀਡੀਓ ਬਣਾਉਣ ਲੱਗਦੇ ਜਦੇ ਘੋੜਨ ਲੱਗ ਜਾਂਦਾ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ। ਤੇ ਬਈ ਅੱਜ ਲੱਗੇ ਵੇ ਤੇ ਮਿੱਟੀ ਵਾਲਾ ਕੰਮ ਕਰਨ, ਜਿਹੜੀ ਆਪਣੀ ਸੈਲਰ ਨੂੰ ਪਹੀ ਆਉਂਦੀ ਆ ਉਹ ਚੌੜੀ ਕਰਨ ਲੱਗੇ ਵੇ ਆ। ਉਹਦੇ ਪਰ ਮਿੱਟੀ ਪਵਾ ਰਹੇ ਆ। ਮਿੱਟੀ ਵੀ ਕਾਹਨੂੰ, ਰੇਤਾ ਹੀ ਪੈ ਰਿਹਾ। ਜਿਹੜੀ ਆਪਣੀ ਨਦੀ ਟੁੱਟੀ ਦੀ ਉਹਦਾ ਰੇਤਾ ਆਪਾਂ ਨੇ ਉਰੇ ਸੈਲਰ 'ਚ ਵੀ ਭਰਤ ਪਾਇਆ ਤਾ ਉੱਥੇ ਜੇ ਫਿਰ ਆਪਣਾ ਡਾਕਟਰ ਦੀ ਉੱਥੇ ਜ਼ਮੀਨ, ਉਹਨਾਂ ਨੇ ਬੂਟੇ ਹੁਣ ਪਟਵਾਏ ਆ ਅਤੇ ਹੁਣ ਉੱਥੇ ਮਿੱਟੀ ਹਜੇ ਰੇਤਾ ਜਿਹਾ ਖਾਸਾ ਪਿਆ, ਉਹ ਵੀ ਚੁਕਾਉਣ ਲੱਗੇ ਵੇ ਆ ਉਹ। ਅਤੇ ਬਾਕੀ ਗੱਡੀਆਂ ਆ ਰਹੀਆਂ ਆਪਣੇ, ਦੋ ਗੱਡੀਆਂ ਲੱਗੀਆਂ ਵੀਆਂ ਅਤੇ ਸਵੇਰ ਦੀਆਂ ਤਿੰਨ ਗੇੜੇ ਲਾਏ ਆ ਉਹਨਾਂ ਨੇ। ਇੱਕ ਅੰਦਰ ਲਾ ਗਏ ਤੇ ਉੱਥੇ, ਇੱਕ ਪਹੀ 'ਚ ਸੁੱਟ ਗਏ ਤੇ ਇੱਕ ਹੁਣ ਫੇਰ ਪਹੀ 'ਚ ਆ ਗਏ। ਇੱਕ ਉਹਨਾਂ ਨੇ ਰੋਪੜ ਗੇੜਾ ਲਾਇਆ ਜਾਂਦਾ। ਬਸ ਐਂ ਵੀ ਉੱਕਣਾ ਸਰਕਲ ਜਿਹਾ ਬਣਿਆ ਨਹੀਂ ਹੈਗਾ ਅੱਜ। ਕੱਲ੍ਹ ਨੂੰ ਉਹਨਾਂ ਨੇ ਕਰਨੀ ਛੁੱਟੀ। ਪੈਣੇ ਆਪਣੇ ਸੱਤ ਅੱਠ ਕੁ ਟਿੱਪਰ ਆ, ਉਹਦੇ ਨਾਲ ਆਪਣਾ ਸਰ ਜਾਣਾ ਵੈਸੇ ਤਾਂ। ਅਤੇ ਉਹ ਸਵੇਰ ਦੇ ਲੱਗੇ ਵੇ ਹੁਣ ਕੰਮ ਕਰਨ, ਸਮਾਂ ਅੱਜ ਵੀ ਨਹੀਂ ਗਏ ਵੇ ਅੱਜ ਟਰੈਕਟਰ ਲੈਣ। ਕਿਸੇ ਵੀਰ ਦਾ ਟਰੈਕਟਰ ਤਿਆਰ ਕਰਨਾ ਬਾਹਰ ਤੇ ਵੀਰ ਨੇ ਫੋਨ ਕਰਿਆ ਤਾ, ਅੱਠ ਸੌ ਪਚਵੰਜਾ ਪਤਾ ਨਹੀਂ ਨੜਿਨਵੇਂ ਮਾਡਲ, ਉਹਨਾਂ ਨੇ ਨਵੇਂ 'ਚ ਸਾਰਾ ਤਿਆਰ ਕਰਾਇਆ, ਸ਼ੋਅ ਸ਼ੂ ਨਵੀਂ ਰਖਾਈ ਆ। ਅਤੇ ਉਹ ਟਰੈਕਟਰ ਤਿਆਰ ਕਰਨਾ ਸਨੀ ਨੇ ਹੁਣ। ਬਾਕੀ ਵੀਰ ਉੱਦਣ ਦਾ ਕਹੀ ਜਾਂਦਾ ਵੀ ਲੈ ਜਾ ਲੈ ਜਾ ਲੈ ਜਾ, ਅਤੇ ਐਤਵਾਰ ਦਾ ਇਹਨਾਂ ਨੇ ਟਾਈਮ ਦਿੱਤਾ ਹੋਇਆ ਤਾਂ ਫਿਰ ਮੈਂ ਤਾਂ ਜਵਾਬ ਦੇ ਦਿੱਤਾ ਤਾ, ਮੈਂ ਕਿਹਾ ਵੀ ਮੇਰਾ ਕੰਮ ਹਜੇ ਖਾਸਾ ਪਿਆ, ਕਿਉਂਕਿ ਹੁਣ ਸੋਮਵਾਰ ਦੀ ਆਪਣੀ ਵੀਰਵਾਰ ਦੀ ਡਿਊਟੀ ਆ ਪੱਕੀ, ਅਤੇ ਕੱਲ੍ਹ ਨੂੰ ਫੇਰ ਜਾਣਾ ਉੱਥੇ ਸਮਾਣਾ ਸਾਹਿਬ ਹੋਸਪਿਟਲ। ਉਹਦੇ ਕਰਕੇ ਫਿਰ ਮੈਂ ਉਹਨੂੰ ਜਵਾਬ ਦੇ ਦਿੱਤਾ ਵੀ ਅੱਜ ਭਰਤ ਪੈਣਾ ਵੀ ਉਹ ਵੀ ਕਰਨਾ। ਬਾਕੀ ਸਾਹਿਬਾ ਜੋਗੀ ਆਪਾਂ ਨੇ ਸਨੀ 'ਤੇ ਖੁਰਲੀ ਵੀ ਬਣਵਾਈ ਤੀ, ਹਜੇ ਉਹਦਾ ਕੰਮ ਵਿੱਚੇ ਪਿਆ। ਖੁਰਲੀ ਆਪਾਂ ਨੇ ਟੰਗ ਦੀ ਕਰਨੀ ਹੈ, ਜਿੱਥੇ ਖੁੱਲ੍ਹੀ ਛੱਡਣ ਨੂੰ ਬਣਾਇਆ ਉਹਨੂੰ ਕੁੰਡੀਆਂ ਦੇ ਨਾਲ ਬਣਾ ਦੇਣਾ ਆਪਾਂ ਨੇ। ਸਰੀਆ ਸੁਰੀਆ ਉਰੇ ਵੈਲਡਿੰਗ ਸੈੱਟ ਪਿਆ ਆਪਣੇ ਸੈਲਰ 'ਚ ਸਾਰਾ ਸਮਾਨ, ਕਟਰ ਕੁਟਰ ਅਤੇ ਸਰੀਏ ਨਾਲ ਵੱਢ ਕੇ ਬਣਾ ਕੇ ਉਹ ਵੀ ਕੰਮ ਕਰਨਾ। ਅਤੇ ਬਾਕੀ ਤੁਹਾਨੂੰ ਪਹੀ ਦਿਖਾਉਂਦੇ ਹਾਂ ਵੀ ਕਿਵੇਂ ਦੀ ਕਿੰਨੀ ਕੁ ਚੌੜੀ ਹੋਈ ਆ। ਚਾਰ ਗੱਠੇ ਦੀ ਪਹੀ ਲੱਗਦੀ ਆ ਬਾਈ, ਆਪਾਂ ਨੂੰ ਤਾਂ ਪਤਾ ਨਹੀਂ ਹੈਗਾ ਤਾਂ ਵੀ ਇੰਨੀ ਚੌੜੀ ਪਹੀ ਆ। ਅਤੇ ਜਦੋਂ ਹੁਣ ਮਿਣਤੀ ਹੋਈ ਤੀ ਫਿਰ ਪਤਾ ਲੱਗਿਆ ਵੀ ਇੰਨੀ ਚੌੜੀ ਚਾਰ ਗੱਠੇ ਦੀ ਪਹੀ ਆ। ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆ। ਉਹ ਖੜ੍ਹਾ ਟਰੈਕਟਰ ਆਪਣਾ ਬਾਈ, ਅਤੇ ਕਰਾਹ ਪਾਇਆ ਪਿਆ ਆਪਾਂ ਨੇ, ਵੀਰ ਵਾਲੀ ਲੈ ਕੇ ਆਏ ਤੇ ਮੌਜਲੀ ਪਰ ਤੇ। ਅਤੇ ਇੱਕ ਜੱਗੇ ਵਾਲਾ ਪਾਇਆ ਪਿਆ, ਉਹ ਦੂਏ ਟਰੈਕਟਰ ਨੂੰ ਪਾਇਆ ਪਿਆ, ਕਿਉਂਕਿ ਉਹ ਬੈਗ ਨੂੰ ਫਿਰ ਵਧੀਆ ਮਿੱਟੀ ਲਾਈ ਜਾਂਦਾ, ਇੱਥੇ ਨਹੀਂ ਸਿੱਧੀ ਜਾਂਦੀ। ਬਾਕੀ ਦੋ ਟਰੈਕਟਰ ਲਾਏ ਤੇ ਅਸੀਂ ਵੀ ਚੱਲ ਦੋ ਟਿੱਪਰ ਇਹਨਾਂ ਦਵਾਂ ਦਮ ਪਾ ਦੇਣਾ, ਵੀ ਸੱਤ ਅੱਠ ਟਿੱਪਰ ਕਿੰਨੇ ਗੇੜੇ ਲੱਗਣੇ ਆ। ਅਤੇ ਕੰਮ ਉੱਕਣਾ ਚੱਲ ਨਹੀਂ ਰਿਹਾ, ਕੰਮ ਖੜ੍ਹੀ ਜਾਂਦਾ ਏ। ਬਾਕੀ ਉਹ ਖੰਭੇ ਤੱਕ ਆਪਾਂ ਨੇ ਚੌੜੀ ਕਰਤੀ, ਇਹ ਤਾਂ ਪੂਰਾ ਬਾਈਪਾਸ ਹੀ ਬਣਾ ਛੱਡਿਆ ਆਪਾਂ ਨੇ।
ਉਰੇ ਹੀਰਾ ਹੂਰਾ ਨੂੰ ਭਜਾਉਣ ਨੂੰ ਵੈਸੇ ਵਧੀਆ ਬਣ ਜਾਣਾ ਤਾਂ ਆਪਾਂ ਨੂੰ। ਫਿਰ ਇਹਦੇ ਪਾਪਾ ਨੇ ਕੇਰੀ ਕੂਰੀ ਪਾ ਕੇ ਤਿਆਰ ਕਰਾਂਗੇ। ਆਹ ਦੇਖੋ ਰਸਤਾ ਐਂ ਚੌੜਾ ਕਰਤਾ। ਇੱਕ ਮੂਹਰੇ ਰੋਕਣ ਨੂੰ ਲਾਮ ਨਹੀਂ ਹੈਗੀ, ਨਹੀਂ ਤਾਂ ਫਿਰ ਭਜਾਈ ਘੱਟ ਹੁੰਦੀ ਆ। ਜੇ ਤਾਂ ਆਪਾਂ ਗਾਹਾਂ 'ਤੇ ਆਈਏ ਫਿਰ ਬਣਦੇ ਅੱਠ ਕੁ ਕਿੱਲੇ ਸੱਤ, ਫਿਰ ਮੂਹਰੇ ਰੋਕਣ ਨੂੰ ਜਗ੍ਹਾ ਘੱਟ ਆ। ਨਹੀਂ ਤਾਂ ਆਪਾਂ ਇੱਧਰ ਵੀ ਖੇਡ ਕਰਾ ਸਕਦੇ ਹਾਂ ਬਾਈ, ਉਹਦੇ ਕਰਕੇ ਲੋਟ ਜਿਹਾ ਨਹੀਂ ਆਉਂਦਾ। ਬਾਕੀ ਆਹ ਦੇਖੋ ਇੰਨੀ ਚੌੜੀ ਹੋ ਗਈ ਪਈ ਹੁਣ, ਦੋ ਟਰੈਕਟਰ ਟਰਾਲੇ ਆਰਾਮ ਨਾਲ ਲੰਘੀ ਜਾਣੇ। ਹੋਰ ਚਾਚੇ ਤੇਰੇ ਆਉਣ ਤੇ ਦੇਖ ਲੈ ਬੱਦਲ ਵੀ ਬੋਲਣ ਲਾਤਾ।
ਬੱਦਲ ਤਾਂ ਜਦ ਵੀਡੀਓ ਬਣਾਉਣ ਲੱਗਦੇ ਜਦੇ ਘੋੜਨ ਲੱਗ ਜਾਂਦਾ ਇਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੈ ਜਦੇ ਘੋੜਨ ਲੱਗ ਜਾਂਦਾ।
ਹੈਂ
ਲੈ ਸਪਰੇਅ ਕਰਾ ਦੇ ਇਹਦੇ ਪਵਿੱਤਰਾ।
ਕਰਾ ਦੇਵਾਂ ਕੱਲ ਨੂੰ, ਕੱਲ ਨੂੰ ਕਰਾ ਦਿੰਦਾ।
ਹਾਂ ਆ ਦੇਖ ਆ ਦੇਖ
ਆਹ ਕੰਮ ਹੋਣ ਲੱਗ ਗਿਆ।
ਆ ਹੁਣਾ ਹੁਣ ਗਬੋਲੇ ਜੇ ਨਾ ਇਹ।
ਹਾਂ, ਉਹਦੇ ਛਿੱਟਾ ਕੱਢਣ ਲੱਗ ਗਈ।
ਹਾਂ ਛਿੱਟਾ ਨਿਕਲਦਾ ਕੋਈ ਕੋਈ ਹੁਣ ਸਪਰੇਅ ਚਾਹੀਦੀ ਇਹਨੂੰ।
ਇਹ ਛੱਬੀ ਆ ਚਾਚੇ, ਦੇਖ ਤਾਂ ਜੀਰੀ ਠੀਕ ਆ।
ਤੂੰ ਜਿਹੜਾ ਕੰਮ ਮੈਂ ਕਹਿੰਦਾ ਉਹ ਕਰਾ ਦੇ ਛੱਬੀ ਨਾਲੇ ਸਤਾਈ।
ਹਾਂ,
ਆ ਦੇਖ ਲੈ ਕਿਆ ਹਾਲ ਹੋਇਆ ਪਿਆ। ਲੈ ਲੈ
ਇਹ ਵੀ ਹੁਣ ਕਾ ਪਰਸੋਂ ਦਾ ਐ ਠੀਕ ਤੇ ਇਹ ਦੋ ਦਿਨ ਚ ਕੰਮ ਸ਼ੁਰੂ ਕਰਿਆ ਹੈ ਚਾਚਾ, ਕੱਲ ਨੂੰ ਕਰਾਉਣੀ ਆ।
ਲੈ ਆ ਸੁਣਦੀ ਆ ਉਹ ਤੈਨੂੰ ਉਹ ਤਾਂ ਐਂ ਕਹਿੰਦਾ ਸਪਰੇਅ ਕਰਾਈ ਦੇ ਪਰ ਇਹਦਾ ਹੁਣ ਸਾਲੀ ਸੁੱਕ ਗਈ ਯਾਰ ਨੂੰ ਹੁਣ ਹੁਣ ਭੋਲੇ ਜੇ ਨਾ ਹੁਣ ਸੁੱਕੋ ਵਾਲੀ ਹੁਣ ਵੱਢਣੀ ਆ ਇਹ ਤੇ ਵੀਹ ਕੁ ਦਿਨਾਂ ਅਸਰ ਰਹਿੰਦਾ ਇਹਦਾ।
ਹਾਂ
ਕਰਾ ਦੇ ਇਹਦੇ ਪਰ ਸਪਰੇਅ
ਅੱਛਾ, ਨਾ ਉਹਨੂੰ ਕਹਿਣਾ ਮੈਂ ਹੁਣ, ਉਹਨੂੰ ਵੀ ਮਿਲਣਾ ਤਾਂ
ਲਿਆ ਕੇ ਦਵਾਈ ਲਿਆ ਕਰਾ ਕੇ ਵਾਸੇ ਕਰ।
ਸਾ। ਇੱਕ ਉੱਧਰ ਵੀ ਨਿਸਰਨ ਲੱਗ ਗਈ ਮੇਰੀ ਇੱਕ ਸੌ ਦਸ, ਇਹ ਛੱਬੀ ਆ।
ਇਹ ਛੱਬੀ ਹੈ, ਠੀਕ ਹੈ ਜੀ ਛੱਬੀ ਵਧੀਆ ਹੈ।
ਠੀਕ ਆ ਨਾ,
ਹੁਣ ਤੁਸੀਂ ਤਬਾਦਲਾ ਕਰਕੇ ਇਕੱਠੀ ਕਰ ਲਈ ਹੈ।
ਇਹ ਇਕੱਠਾ ਬਣਾਤਾ ਟੱਕ ਜੱਗੇ ਨੇ ਚੱਕ ਤੇ ਉਰੇ ਆ ਗਈ।
ਉਹਦੇ ਤੇ ਜੱਗੇ ਰਹੇ ਮੋਟਰ 'ਤੇ ਉੱਧਰ ਚਲੇ ਗਏ ਤੁਸੀਂ, ਜਾਣੀ ਇਕੱਠੀ ਉਰੇ ਲੈ ਲਈ।
ਜੇ ਘਾਟਾ ਵਾਧਾ ਕਰਕੇ ਜਿਹੜਾ ਮੇਰਾ ਹੁਣ ਉਹਤੇ ਲੈ ਕੇ ਜੱਗੇ ਨਾਲ ਸ਼ੁਰੂ ਹੁੰਦਾ ਏ, ਉਹ ਗੰਨੇ ਤੇ ਲੈ ਕੇ ਜਿੱਥੇ ਰੱਬੀ ਦਾ ਉਹ ਆ ਖਤਮ ਹੁੰਦਾ, ਉੱਥੇ ਤੇ ਐਨ ਚੌਰਸ ਚਾਰੇ ਕਿੱਲੇ ਬਣੇ।
ਘਾਟਾ ਵਾਧਾ ਉੱਥੇ ਕਰ ਲਿਆ ਇੱਧਰ ਉੱਧਰ। ਹਾਂ ਆਹੋ ਚਾਰ ਸੌ ਉਹਨਾਂ ਦਾ ਬਣ ਗਿਆ ਸਮਝ ਲੈ ਤੂੰ।
ਹਾਂ, ਉਹਦਾ ਦਾ ਉਹਦਾ ਦਾ ਉਹਦਾ ਲੰਬਾ ਹੀ ਲੰਬਾ ਹੋ ਗਿਆ।
ਉਹਨਾਂ ਦੇ ਤਰਗੁਣਾ ਪਿਆ ਹੋਣਾ ਥੋੜਾ ਜਿਹਾ ਚਾਰ ਸੌ ਸਿੱਧਾ।
ਹਾਂ, ਉਹਦਾ ਦਾ ਵੀ ਲੰਬਾ ਹੀ ਲੰਬਾ ਹੋ ਗਿਆ।
ਉਹ ਠੀਕ ਹੈ ਯਾਰ ਹੁਣ ਇੱਕ ਇੱਕ ਪਾਸੇ ਹੋ ਗਈ।
ਮੇਰਾ ਮੇਰਾ ਚੌਰਸ ਹੋ ਗਿਆ ਨਾ।
ਠੀਕ ਹੈ
ਉਹ ਫਿਰ ਮੈਂ ਉਰੇ ਯਾਰ ਇੱਕ ਪਾਸੇ ਹੁਣ ਆਉਂਦੇ ਤੇ ਉਹ ਖੱਦੀ ਜੀ ਵਾਉਣ ਨੂੰ
ਉਹ ਵਧੀਆ ਦੂਆ ਦੇਖੀ ਜਾਵੇ ਹੁਣ ਦੋ ਦੋ ਟਰੈਕਟਰ ਘੁੰਮਦੇ ਹੁਣ ਇੱਕ ਤਾਂ ਆਊਗਾ ਵਾਹੁਣ ਉਰੇ।
ਇੱਕ ਤਾਂ ਆਉਂਗਾ, ਉਹ ਤਾਂ ਹੈ।
ਠੀਕ ਨਹੀਂ ਗੱਲ?
ਉਰੇ ਗੰਨਾ ਬੂਟੇ ਲਾ ਦੇਣੇ, ਉਹ ਤਾਂ ਗੰਨਾ ਹੀ ਚੱਲ ਜ਼ਿਆਦਾ ਕਾਮਯਾਬ ਆ।
ਠੀਕ ਹੈ ਲੈ ਲੋਟ ਹੈ ਲੋਟ ਹੈ। ਆ ਵੀ ਗੜ ਪੂਰਾ ਹੈ ਸਰਪੰਚ ਦਾ ਬੂਟਿਆਂ ਦਾ ਹਨਾ।
ਹੈਂ ਬੂਟੇ ਆਹ ਦੇਖ ਚਾਚੇ, ਦੋ ਦਬੱਲੇ ਨੂੰ ਬੂਟੇ ਲੱਗੇ ਪਏ
ਆ ਠੀਕ ਆ ਯਾਰ ਬਸ ਬੂਟਾ ਇਦਾਂ ਹੀ ਚਾਹੀਦਾ।
ਨਾ। ਸਫਾਈ ਦੇਖ ਵਿੱਚੋਂ ਹੋ ਜਾਂਦੀ ਆ।
ਉਹ ਫਸਲ ਦਾ ਲਾਲਚ ਨਾ ਕਰ ਯਾਰ।
ਹਾਂ,
ਜੇ ਤੂੰ ਹੁਣ ਮੇਰੀ ਗੱਲ ਸੁਣ ਲਾ, ਤੂੰ ਆਪਾਂ ਮੰਨ ਕੇ ਚੱਲ ਗੰਨਾ ਤਾਂ ਹੋ ਜਾਂਦਾ ਇੱਕ ਸਾਲ, ਸਮਝਿਆ?
ਗੰਨਾ ਹੋ ਜਾਂਦਾ।
ਇੱਕ ਤਾਂ ਇਹ ਬੂਟਾ ਮਾੜਾ ਨਹੀਂ ਕੋਈ ਵੀ ਰਹਿੰਦਾ ਹੈਗਾ, ਇਹਦਾ ਬੂਟਾ ਗਰੋਥ ਬਰਾਬਰ ਕਰਦਾ ਹੈ।
ਹੂੰ, ਬਰਾਬਰ। ਹੂੰ,
ਫਿਰ ਤਾਂ ਮੈਂ ਕਣਕ ਦਾ ਲਾਲਚ ਕਰਨਾ, ਕਣਕ ਤੈਨੂੰ ਪੈਂਦੀ ਮਹਿੰਗੀ, ਹਿਸਾਬ ਲਾ ਕੇ ਦੇਖ ਲਈ।
ਹਾਂ, ਨਹੀਂ ਇਹ ਕਣਕ ਮਹਿੰਗੀ ਪੈਣੀ ਆ।
ਤੈਨੂੰ ਬਬੂਲਾਂ ਵਾਲੀ ਕਣਕ ਮਹਿੰਗੀ ਪੈਣੀ ਹੈ, ਕੱਢਣੀ ਥ੍ਰੈਸ਼ਰ ਨਾਲ ਪੈਣੀ ਹੈ, ਭਈਆਂ ਨੇ ਉਨੇ ਹੀ ਪੈਸੇ ਲੈਣੇ ਆ।
ਹਾਂ ਹਾਂ, ਫਿਰ ਤੂੜੀ ਚਕਾਈ।
ਫਿਰ ਤੂੜੀ ਤੂੜੀ ਨੂੰ ਕਿਹੜਾ ਪੁੱਛਦਾ ਸਾਲਾ, ਇੱਥੇ ਤਾਂ ਪੁੱਛੂ ਨਹੀਂ ਕਿਸੇ ਤੂੜੀ।
ਹਾਂ, ਤੂੜੀ ਹੁਣ ਵੀ ਰੁਲਦੀ ਹੈ। ਦੋ ਸੌ ਰੁਪਏ ਚਾਚੇ, ਦੋ ਸੌ ਰੁਪਏ।
ਇੱਕਣਾ ਹੀ ਭਾਈ ਆ ਢੇਰੀਆਂ ਖੇਤਾਂ ਮਾ ਲੋਕਾਂ ਦੀਆਂ। ਫੇਰ ਫਿਰ ਉਹੀ ਕਹਿੰਦਾ ਮੈਂ ਤੈਨੂੰ, ਆਹ ਬੂਟਾ ਠੀਕ ਆ, ਫਸਲ ਦਾ ਲਾਲਚ ਨਾ ਕਰ, ਬੂਟਾ ਹੀ ਪਾਲ।
ਹੂੰ,
ਠੀਕ ਨਹੀਂ? ਹੁਣ ਦਵੱਲੇ ਨੂੰ ਕਹਿੰਦਾ ਇਹਦੀ
ਦਬੱਲੇ ਨੂੰ ਬਹਿੰਦਾ ਦੇਖ, ਸਫਾਈ ਦੇਖ ਲਾ। ਨਹੀਂ ਉਹ ਲੇਬਰੇ ਮਾਰ ਲੈਂਦੀ ਹੈ, ਫਿਰ ਗੱਬੇ ਇੱਕ ਲਾ ਕੇ ਰੱਖੋ ਬੰਦੇ ਨੂੰ।
ਉਹੀ ਹੈ। ਹੂੰ
ਮੈਂ ਤਾਂ ਆਪ ਸਾਰੇ ਹੀ ਹੁਣ ਇੱਕਣਾ ਹੀ ਲਾਉਣੇ, ਉਰੇ ਵੀ ਇੱਕਣਾ ਹੀ ਲਾਉਣੇ ਆ। ਪਿੰਡ ਜਿਹੜੇ ਮੈਂ ਇੱਕਣਾ ਲਾਏ ਵੇ ਚਾਚੇ, ਉਹ ਵਧੀਆ ਚੱਲੇ ਵੇ।
ਠੀਕ ਹੈ। ਤੂੰ ਹੁਣ ਆਹ ਗੰਨੇ ਨਹੀਂ ਚਲੇਗਾ ਉਧਰ ਹਨਾ?
ਹਾਂ, ਉਹ ਗੰਨਾ ਆ ਗਿਆ, ਆ ਆ ਗਿਆ।
ਕਿੰਨੀ ਜਗ੍ਹਾ ਉਰੇ? ਡੇਢ ਕਿੱਲਾ?
ਉਰੇ ਅੱਠ ਵਿੱਘੇ ਜਗ੍ਹਾ ਏ, ਵਿੱਚੇ ਉਹ ਆ ਖੱਤੀ, ਆ ਖੱਤੀ ਆ।
ਲੈ ਡੇਢ ਕਿੱਲੇ ਉੱਪਰ ਹੈ। ਕਿਹੜੀ? ਇਹ ਸਣੇ ਅੱਠ ਵਿੱਘੇ ਹੈ।
ਹਾਂ, ਇਹ ਸਣੇ ਅੱਠ ਆ।
ਠੀਕ ਹੈ।
ਇਹ ਤਾਂ ਉਰੇ ਤੇ ਪੈਪ ਦੱਬਿਆ ਵਾ ਮੈਂ, ਐ ਚੋਂ ਪਾਣੀ ਭਰ ਕੇ ਉੱਧਰ ਪੈ ਜਾਂਦਾ।
ਹਾਂ ਠੀਕ ਹੈ,
ਹੁਣ ਕਰਾ ਦੀ ਹੈ ਸਪਰੇਅ ਵਾਲਾ ਕੰਮ।
ਕਰਾ ਦੇ ਸਪਰੇ ਯਾਰ, ਸਪਰੇ ਮੰਗਦੀ ਹੈ ਜੀ।
ਉਹ ਮੈਂ ਕੱਲ ਨੂੰ, ਮੈਂ ਤਾਂ ਅੱਜ ਸੋਚਦਾ ਤਾਂ ਅੱਜ ਫਿਰ ਮੈਂ ਉੱਥੇ ਨੂੰ ਚੱਲਿਆ ਹੁਣ ਸਮਾਣਾ ਸਾਹਿਬ, ਫਿਰ ਕੱਲ ਕੱਲ ਨੂੰ ਕਰਾ ਦੇਣੀ।
ਜਾਇਆ ਜਾ ਅੱਜ ਜਾਇਆ ਤੂੰ। ਹੂੰ, ਸਪਰੇ ਕਰਾ ਦੇ ਭੋਲੇ ਜਾਨਾ।
ਮੈਂ ਕੱਲ ਕਰਾ ਤਾਂ ਗੇੜਾ ਮਾਰ ਕੇ ਗਿਆ, ਕੱਲ ਆਇਆ ਤਾਂ ਉਰੇ ਨੂੰ, ਜਦ ਦੇਖੇ ਮੈਂ ਆ ਦੇ ਆ ਦੇ ਕਿੱਥੇ ਕਿੱਥੇ ਆ ਦੇ ਫੜ ਲਈ।
ਹੂੰ ਆ ਦੇਖ, ਦੇਖਦੀ ਆ ਆ ਦੇਖਦੀ ਗੱਡੀ ਫਿਰਦੀ ਨੱਠੀ। ਲੈ ਲੈ ਦੇਖ ਲੈ ਹੁਣ ਇਹ ਸਾਲੀ ਸਪਰੇ ਮੰਗਦੀ ਆ ਜੀਰੀ ਤੇਰੀ। ਉਹ ਹੁਣ ਇੱਕ ਮੈਂ ਪਹਿਲਾ ਪੱਤਾ ਢੇੜਿਆ ਇਹ ਆਇਆ ਹੋਰ ਆਵਾ ਵੀ ਤਾਂ ਹੁਣੀ ਹੋਣੀ ਜਾਈ, ਮੈਂ ਇੱਕ ਹੀ ਮਿਲ ਗਈ।
ਹੂੰ, ਇੱਕ ਮਈ ਆ ਨਾ, ਸੁੰਡੀ ਦਾ ਹੋ ਗਈ ਇਹ,
ਫੇਰ ਫੇਰ ਮੈਂ ਤੈਨੂੰ ਸਪਰੇ ਕਰਾ ਦੇ ਪਰ ਹੁਣ।
ਕੱਲ ਨੂੰ ਕਰਾ ਦੇਣੀ ਬਸ।
ਆਹੋ
ਇਹਨੂੰ ਦੱਬਦੇ ਆ, ਨਾਲੇ ਤੂੰ ਕਰਾ ਲਾ ਅੱਜ, ਇਹਨੂੰ ਪੁੱਛਦਾ ਜੇ ਕੱਲ ਨੂੰ ਕਰਦਾ ਨਹੀਂ।
ਕਰ ਦੇਣੀ ਨੇ ਤਾਂ ਕਰੇ ਦੇਣੀ ਯਾਰ।
ਪਰ ਮੋਟਰ ਪਰ ਇਹ ਹੈਗਾ ਦੂਆ ਉਹ ਪ੍ਰਮੋਦ ਜਿਹਾ, ਪ੍ਰਮੋਦ ਉਹ ਵੀ ਲੱਗ ਗਿਆ ਮੈਨੂੰ ਲੱਗਦੀ ਪੰਪ 'ਚ ਚੱਕੀ ਫਿਰਦਾ ਤਾ,
ਹੈ ਕਿਹੜਾ? ਚੱਲ ਜਿਹੜਾ ਤਾਂ ਮਰਜ਼ੀ ਜਿਹੜਾ ਮਿਲਦਾ ਉਹ ਕਰਾ ਲਾ ਤੂੰ, ਤੈਨੂੰ ਕਿਹਾ ਮੈਂ ਆਪਾਂ ਤਾਂ ਪੈਸੇ ਦੇਣੇ ਆ, ਠੀਕ ਨੀ ਗੱਲ?
ਉਹ ਤਾਂ ਹੀ ਕਰਾਉਣਾ। ਹੂੰ,
ਜਿਹੜਾ ਮਿਲਦਾ ਉਹ ਤੇ ਕਰਾ ਲਾ।
ਤੁਸੀਂ ਕਰਾਤੀ
ਅਸੀਂ ਤਾਂ ਕਰਾਤੀ, ਸਾਡੇ ਤਾਂ ਹੋਣਾ ਫੇਰ ਮੈਂ ਕਿਹਾ ਨੀ ਇਹਨੂੰ ਮਹਾ ਸਾਰੇ ਕਰਤੀ ਮੰਡ ਮੁੰਡ ਸਾਡੇ ਤਾਂ ਅੱਜ ਉਰੇ ਕਰਨੀ ਆ ਪਿੰਡ ਔਰ ਔਰਤਾਂ ਉਧਰ ਗੰਨੇ ਵਾਲੇ ਮਿਹੜੇ ਆਏ, ਮਿਹੜੇ ਬੰਨਣ ਆਏ ਗੰਨੇ ਵਾਲੇ ਭਈਏ।
ਨਾ ਮੰਡੇ ਹੀ ਕਰਿਆ ਏ? ਅੱਛਾ, ਕਿੱਥੇ? ਅੱਛਾ, ਪਿੰਡ ਵਾਲੇ, ਠੀਕ ਆ। ਆਹੋ, ਉਹ ਦੋ ਇਕੱਠੇ ਹੀ ਦੂਰਾ ਬਣਾਉਣ ਲੱਗੇ ਹਾਂ।
ਹਾਂ ਦੂਰਾ ਬਣਾਇਆ ਉਹੀ ਮਿਹੜਾ, ਹੁਣ ਇਕੱਠਾ ਨਹੀਂ ਕਰਾਇਆ ਸੀ ਐ, ਉਹੀ ਉੱਪਰ ਬਣਾਤਾ।
ਠੀਕ ਵੀ। ਅੱਛਾ, ਉਹਨੂੰ ਉੱਪਰ ਬਣਾਤਾ।
ਤੀਹ ਵਾਰ ਬੰਨਣਾ ਪੈ ਗਿਆ ਫੇਰ ਦੇਖ ਲਾਂਗੇ।
ਹਾਂ, ਗੰਨ ਖਿੱਚ ਕੇ ਬੰਨਦੇ ਉਹਨੇ ਵਧਣਾ, ਜ਼ੋਰ ਨਹੀਂ ਵੱਜਦਾ।
ਗਰੋਥ ਬਾਹਰ ਰੁਕਦੀ ਯਾਰ ਗੰਨੇ ਦੀ, ਜਾਂ ਖਿੱਚ ਕੇ ਬੰਨ ਦੇਣਾ ਏ, ਟੂਟੀ ਬਣਦੀ ਆ, ਟੂਟੀ ਬਣਦੀ ਆ।
ਹਾਂ, ਇਹ ਤਾਂ ਹੈ। ਚੱਲ ਹੌਲੀ ਹੌਲੀ ਸਮਝ ਆਉਂਦੀ ਆ, ਆਪਾਂ ਪਹਿਲਾਂ ਤਾਂ ਕਰੀ ਜਾਂਦੇ ਤੇ ਉੱਕਣੇ ਦੇਖਦੇ ਗਈ ਐ ਕਿ ਨਹੀਂ,
ਹਾਂ ਨਾ ਨਾ ਢੰਗ ਕਰੇ ਦੀ ਪਤਾ ਲੱਗਦਾ ਬਾਈ, ਸਾਰੇ ਕਾਢਾ ਕੱਢ ਕੇ ਪਤਾ ਲੱਗਦਾ ਬੱਦਲ ਵੀ ਕਿਹੜੀ ਕਾਢ ਠੀਕ ਹੈ ਕਿਹੜੀ ਨਹੀਂ ਠੀਕ ਹੈ, ਠੀਕ ਨੀ?
ਪਾਪੜ ਵੇਲ ਕੇ ਆ। ਚੱਲ ਐਤਕੀ ਆ ਵੀ ਦੇਖ ਲਓ।
ਹਾਂ ਆ ਵੀ ਦੇਖ ਲੈਣਾ, ਤੀਹ ਵਾਰ ਦੇਖਾਂਗੇ, ਜੇ ਤੀਹ ਵਾਰ ਬੰਨਣਾ ਪਏਗਾ ਗੰਨਾ ਤਾਂ ਤੀਹ ਵਾਰ ਇਕੱਠਾ ਕਰਾ ਦੂੰਗੇ, ਜਾਂ ਇਹਨੇ ਹੋਰ ਵੱਧ ਜਾਣਾ ਇਹਨੇ, ਹੋਰ ਕਿਆ।
ਹਾਂ ਆਹੋ, ਜਦ ਤੱਕ ਗਰੋਥ ਕਰ ਜਾਣੀ ਇਹਨੇ, ਗਰੋਥ ਕਰ ਲੈਣੀ ਜਿਹੜੀ ਗੱਲ ਨਹੀਂ, ਫਿਰ ਤਾਂ ਰਸਾ ਹੀ ਬਣਦਾ ਏ ਬਾਅਦ ਦੇ ਤਾਂ।
ਹਾਂ ਹੋਰ
ਚਲੋ ਬਾਕੀ ਬਾਈ ਸਪਰੇਅ ਕਰਾਉਨੇ ਆ ਹੁਣ ਇਹਦੇ ਪਰ।
ਕਰਾ ਦੇ ਕਰਾ ਦੇ ਪਰ ਸਾਰੀ ਪਰੇ ਕਰਾ ਦੇ, ਤਾਂ ਕਰਾਈਓ ਨੀ ਕਿਤੇ।
ਕਿਤੇ ਮੇਰੇ ਯਾਰ ਆਹੀ ਆ ਪਹਿਲਾਂ ਗੇਤੀਆਂ, ਇੱਕ ਆ, ਇੱਕ ਦਸ ਦਸ ਆ, ਦੂਈ ਤਾਂ ਉਹ ਆ ਜੇ, ਇਹਦੇ ਪਰ ਕਰਾ ਦੇਣੀ।
ਬਸ ਠੀਕ ਹੈ, ਪਤਾ ਕਰਾ ਹਲੇ। ਹਾਂ ਕਰਾ ਦੇ।
ਲਓ ਬਈ, ਆਪਾਂ ਆ ਗਏ ਤੇ ਘਰਾਂ ਤੇ ਕੰਮ ਕੁੰਮ ਨਿਬੇੜਤੇ ਹੁਣ ਸਾਰੇ। ਬਾਕੀ ਸਹਿਵਾ ਵਾਸਤੇ ਆਪਾਂ ਨੇ ਆਹ ਬਣਾਈ ਤੀ ਬਾਈ ਖੁਰਲੀ, ਖੁਰਲੀ ਨੂੰ ਪੁੱਛਦੇ ਤੇ ਵੀਰ ਵੀ ਕਹੇ ਜੇ ਤੁਸੀਂ ਕਿਹਾ ਦਾ ਵੀ ਖੁਰਲੀ ਬਣਾਉਣੀ ਆ, ਆਹ ਬਣਵਾਈ ਆ ਬਾਈ। ਔਰ ਗਰਦਨ ਵੀ ਰੱਖ ਸਕਦੀ ਆ, ਨੀਵਾਂ ਹੋਵੇ ਜਾਨਵਰ। ਬਾਕੀ ਆਪਾਂ ਨੇ ਇੱਕ ਹੋਰ ਕੰਮ ਕਰਤਾ ਅੱਧੇ ਆਰਾਮ ਗੱਲ ਵੀ ਪੰਜ ਕਿੱਲੋ ਤੂੜੀ ਤਾੜੀ ਵਿੱਚੇ ਰਲਾ ਕੇ ਦਾਣਾ ਆ ਜਾਂਦਾ ਵਧੀਆ, ਨਾਲੇ ਆਲੇ ਦੁਆਲੇ ਨੂੰ ਗੇਰਦੀ ਨਹੀਂ, ਆਰਾਮ ਨਾਲ ਖੜੀ ਖਾਈ ਜਾਂਦੀ ਉਰੇ। ਹੁਣ ਇਹ ਆਪਾਂ ਨੇ ਕਰਿਆ ਬਾਈ ਖੁੱਲ੍ਹਵਾਂ ਜੁਗਾੜ, ਕਿਉਂਕਿ ਲੱਕੜੀ ਤਾਂ ਬਾਹਰ ਰਹਿਣੀ ਨਹੀਂ, ਮੀਂਹ 'ਚ ਖਰਾਬ ਹੋ ਸਕਦੀ ਆ। ਜੇ ਆਪਾਂ ਨੇ ਅੰਦਰ ਵੀ ਰੱਖ ਕੇ ਖਿਲਾਉਣੇ ਤਾਂ ਵੀ ਪਾ ਸਕਦੇ ਇਹਦੇ ਵਿੱਚ। ਆਹ ਆਪਾਂ ਨੇ ਉਹਦੇ ਵਾਲੀਆਂ ਲਾਤੀਆਂ ਕੁੰਡੀਆਂ, ਜਿਹੜੀਆਂ ਟੀਨਾਂ ਵਾਲੀਆਂ ਹੁੰਦੀਆਂ, ਨਟ ਮਾਰਤੇ ਅਤੇ ਐਂ ਚੱਕ ਕੇ ਕੱਢ ਲਓ, ਐਂ ਰੱਖ ਲਓ। ਬਾਕੀ ਇੱਕ ਆਹ ਨਟ ਵੀ ਲਾ ਤਾ ਪੱਕਾ ਵੀ ਜੇ ਗੇਰੇ ਵੀ ਨਾ, ਆਹ ਨਟ ਖੋਲ੍ਹ ਕੇ ਢਿੱਲਾ ਕਰਕੇ ਹੱਥ ਨਾਲ ਪੱਤੀ ਨੂੰ ਕੱਢ ਲਓ ਆਪਣਾ। ਇਹ ਕੰਮ ਕਰਿਆ ਆਪਾਂ ਨੇ, ਇੱਕਣਾ ਬਣਾਇਆ। ਬਾਕੀ ਇਹਦਾ ਰਹਿ ਗਿਆ ਕੰਮ ਹਜੇ, ਇਹਨੂੰ ਨਟ ਜੇ ਮਾਰਨੇ ਤੇ ਮਸ਼ੀਨ ਹੋ ਗਈ ਉਹਦੇ ਵਾਲੀ ਸਨੀ ਵਾਲੀ ਲੋ, ਉਹਦੇ ਕਰਕੇ ਥੋੜ੍ਹਾ ਜਿਹਾ ਚੱਕਰ ਪੈ ਗਿਆ। ਇੱਕ ਸਵੇਰੇ ਜਾਣਾ ਤਾਂ ਲੇਟ ਹੁੰਦੇ ਤੇ। ਬਾਕੀ ਇੱਧਰ ਸਾਹਿਬਾ ਵਾਲਾ ਨਾ ਇਹਦਾ ਗਾਇਆਂ ਦੇ ਵਾਸਤੇ ਫੱਟੇ ਲਾਏ ਤੇ ਆਪਾਂ ਨੇ ਆਹ ਵਿੱਚ, ਇਹਦੇ 'ਚ ਨੂੰ ਦਾਣਾ ਗਿਰੀ ਜਾਂਦਾ ਤਾ, ਚੌੜੇ ਜਿਹੇ ਹੋਏ ਵੇ ਤੇ ਫੱਟੇ। ਹੁਣ ਇਹ ਫੱਟੇ ਮਾਰਤੇ ਤੇ ਇਹ ਕੰਮ ਆਪਣਾ ਹੋ ਗਿਆ ਤੇ ਇਹ ਵੀ ਮੇਨ ਤਾਂ ਆਪਣਾ। ਇਹਦੇ ਪੀਸ ਪਏ ਤੇ ਆਪਣੇ ਕੋਲ, ਉਹੀ ਵੱਢ ਕੇ ਆਪਾਂ ਨੇ ਲਾ ਕੇ ਤਿਆਰ ਕਰਤਾ ਹੈ। ਕਿਉਂਕਿ ਵਧੀਆ ਡੰਗਰ ਰਾਤ ਨੂੰ ਵੀ ਉਰੇ ਤੇ ਪੱਕੇ 'ਤੇ ਕਰਦਾ, ਕੱਚੇ 'ਤੇ ਕਰ ਲਾ, ਜਿੱਥੇ ਮਰਜ਼ੀ ਕਰਕੇ ਖੜਾ ਦਿਓ, ਦਾਣਾ ਦੂਣਾ ਪਾ ਦਈਦਾ। ਸਵੇਰੇ ਵੀ ਉਰੀ ਖ ਬੰਨ੍ਹ ਕੇ ਚੋ ਲਓ ਤੇ ਸ਼ਾਮ ਨੂੰ ਤਾਂ ਆਪਾਂ ਉਰੀ ਚੋਣੇ ਹੀ ਆ। ਤੇ ਆਹ ਕੰਮ ਕਰਿਆ। ਬਾਕੀ ਸਾਹਿਬਾ ਹੁਣ ਅੰਦਰ ਖੜੀ ਆ, ਹੀਰਾ ਉੱਧਰ ਆ। ਥੋੜ੍ਹਾ ਜਿਹਾ ਕਿਣੀਆਂ ਹੀ ਆ ਪੈ ਲਈਆਂ ਆਪਣੇ ਵੀ ਬਾਈ ਅੱਜ ਮੀਂਹ ਦੀਆਂ। ਬਾਕੀ ਮੋਹਾਲੀ ਉੱਧਰ, ਚੰਡੀਗੜ੍ਹ ਉੱਧਰ ਵੀ ਖਾਸਾ ਮੀਂਹ ਪੈ ਲਿਆ ਤਾ, ਉਹਦੇ ਕਰਕੇ ਹੁਣ ਮੌਸਮ ਵੀ ਠੰਡਾ ਹੋਇਆ ਪਿਆ, ਅੰਦਰ ਵੀ ਐਨ ਵਧੀਆ ਠੰਡ ਲੱਗਦੀ ਹੈ, ਤਾਂ ਹੀ ਆਪਾਂ ਨੇ ਅੰਦਰ ਛੱਡੀ ਵੀ ਆ ਸਾਹਿਬਾ। ਉਰੇ ਬਾਹਰ ਮੱਛਰ ਵੀ ਥੋੜ੍ਹਾ ਜਿਹਾ ਹੋ ਜਾਂਦਾ, ਤਾਂ ਕਰਕੇ ਰਾਤ ਨੂੰ ਆਪਾਂ ਅੰਦਰੇ ਬੰਨ੍ਹਦੇ ਹਾਂ ਉਹਨੂੰ। ਦਿਨ ਦਿਨ ਸਾਰਾ ਦਿਨ ਉਰੇ ਵੀ ਖੁੱਲ੍ਹੀ ਜਾਂਦੀ ਆ। ਚਲੋ ਬਾਕੀ ਅੱਜ ਦਾ ਬਲੌਗ ਹੀ ਇੰਨਾ ਕੁ ਆ, ਮਿਲਦੇ ਕਿਸੇ ਹੋਰ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।